ਬਿਲਾਸਪੁਰ ਜ਼ਿਲ੍ਹੇ ਵਿੱਚ ਹੈ। ਬਾਈ ਧਾਰਾਂ ਵਿੱਚੋਂ ਜਿਹੜੀ ਪਹਿਲੀ ਧਾਰ ਹੈ ਕੋਟ ਕੈਲੋਰ ਦੀ, ਉਹਦੇ ਵਿੱਚ ਸੁਸ਼ੋਭਿਤ ਹੈ। ਅਨੰਦਪੁਰ ਸਾਹਿਬ ਤੋਂ ਬਾਰਾਂ ਕਿਲੋਮੀਟਰ ਹੈ। ਗੁਰੂ ਸਾਹਿਬ ਨੂੰ ਜਦੋਂ ਉਹਨਾਂ ਦੇ ਸਹੁਰੇ ਪਰਿਵਾਰ ਨੇ ਅਰਜ਼ ਕੀਤੀ, ਮਹਾਰਾਜ ਵੀ ਸਾਡੇ ਗ੍ਰਹਿ ਨੂੰ ਪਵਿੱਤਰ ਕਰੋ, ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਵੀ ਜਿੱਥੇ ਸਾਡੇ ਵਡੇਰਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ, ਖੁਸ਼ੀਆਂ ਨਹੀਂ ਮਨਾਵਾਂਗੇ।
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਰੂਪਨਗਰ ਦੇ ਪ੍ਰਧਾਨ ਅਤੇ ਇਨਸਾਨੀਅਤ ਪਹਿਲਾਂ ਦੇ ਮੁਖੀ ਅਜੈਵੀਰ ਸਿੰਘ ਲਾਲਪੁਰਾ ਵੱਲੋਂ ਅੱਜ ਜ਼ਿਲ੍ਹਾ ਰੂਪਨਗਰ ਦੇ ਪਿੰਡ ਪਹਾੜਪੁਰ ਸਮਲਾਹ ਵਿਖੇ ਨਾਰੀ ਸਸ਼ਕਤੀਕਰਨ ਨੂੰ ਸਮਰਪਿਤ ਸਾਡੀ ਬੇਟੀ ਸਾਡੀ ਸ਼ਾਨ ਮੁਹਿੰਮ ਤਹਿਤ ਸਾਈਕਲ ਵੰਡੇ ਗਏ।
ਸਹੁਰੇ ਨੇ ਬੜਾ ਹੱਠ ਕੀਤਾ ਵੀ ਗੁਰੂ ਸਾਹਿਬਾਂ ਨੇ ਕੀਤਾ ਵੀ ਜੇ ਤੈਨੂੰ ਲਾਹੌਰ ਦੀ ਲੋੜ ਹੈ, ਤੈਨੂੰ ਅਸੀਂ ਲਾਹੌਰ ਦੇ ਨੇੜੇ ਪਹੁੰਚਾਉਂਦੇ ਹਾਂ। ਪਰ ਇੰਨੀ ਸਪਿਰਚੁਅਲ ਸਟੇਜ ਨਹੀਂ ਸੀ ਕਿ ਜਿਹੜੇ ਗੁਰੂ ਸਾਹਿਬ ਦੇ ਬਚਨਾਂ ਨੂੰ ਉਹ ਕੈਚ ਕਰ ਸਕਦਾ ਹੋਵੇ।
ਇਸ ਮੌਕੇ ਪਿੰਡ ਵਿਖੇ ਕਰਵਾਏ ਇੱਕ ਸਾਦੇ ਪਰ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਭਾਜਪਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਪਹੁੰਚੇ।
ਅਖੀਰ ਵੀ ਪਾਤਸ਼ਾਹ ਨੇ ਫਿਰ ਪ੍ਰਤੱਖ ਨੂੰ ਪ੍ਰਮਾਣ ਨਹੀਂ ਹੈ।
ਪਿੰਡ ਪਹੁੰਚਣ ਤੇ ਇਲਾਕਾ ਵਾਸੀਆਂ ਵੱਲੋਂ ਅਜੈਵੀਰ ਸਿੰਘ ਲਾਲਪੁਰਾ ਦਾ ਭਰਵਾਂ ਸਵਾਗਤ ਕੀਤਾ ਗਿਆ।
ਇਸ ਪਿੰਡ ਦਾ ਨਾਂ ਸੀ ਪਹਿਲੇ ਗੁਰੂ ਲਾਹੌਰ ਦਾ ਖੇੜੀ ਮਾਨ ਸਿੰਘ ਬਲਾਸਪੁਰੀ ਰਾਜ ਦਾ। ਇੱਥੇ ਆ ਕੇ ਗੁਰੂ ਸਾਹਿਬ ਨੇ ਆਪਣੇ ਸਹੁਰੇ ਦਾ ਜਿਹੜਾ ਦਸਵਾਂ ਦੁਆਰ ਪ੍ਰਕਾਸ਼ ਕਰਕੇ, ਜਿਹਨੂੰ ਅਸੀਂ ਸਪਿਰਚੁਅਲ ਮੂਵੀ ਕਹਿੰਦੇ ਨਾ ਜੀ, ਦਸਵੇਂ ਦੁਆਰ ਦੀ ਸਟੇਜ ਦਾ ਉਹਨਾਂ ਨੂੰ ਪਤਾ ਜਿਹੜੇ ਇਸ ਚੀਜ਼ ਦੇ ਪਾਂਧੀ ਹੈ ਜੀ।
ਇਸ ਮੌਕੇ ਸੰਸਥਾ ਇਨਸਾਨੀਅਤ ਪਹਿਲਾਂ ਦੇ ਵਲੰਟੀਅਰਾਂ ਵੱਲੋਂ ਨਿਯਮਾਂ ਅਨੁਸਾਰ ਪੜਤਾਲ ਕਰਕੇ ਚੁਣੀਆਂ ਗਈਆਂ ਦਸ ਬੱਚੀਆਂ ਨੂੰ ਪਹਿਲੇ ਪੜਾਅ ਤਹਿਤ ਸਾਈਕਲ ਦਿੱਤੇ ਗਏ, ਜਿਨ੍ਹਾਂ ਨੂੰ ਵੰਡਣ ਦੀ ਰਸਮ ਖੁਦ ਅਜੈਵੀਰ ਸਿੰਘ ਲਾਲਪੁਰਾ ਨੇ ਨਿਭਾਈ। ਉਨ੍ਹਾਂ ਕਿਹਾ ਕਿ ਜਿਹੜੀਆਂ ਬੱਚੀਆਂ ਆਪਣੇ ਘਰਾਂ ਤੋਂ ਪੰਜ ਤੋਂ ਪੰਜ ਕਿਲੋਮੀਟਰ ਦਾ ਸਫ਼ਰ ਪੈਦਲ ਤੈਅ ਕਰਕੇ ਸਕੂਲਾਂ ਨੂੰ ਜਾਂਦੀਆਂ ਸਨ, ਉਹਨਾਂ ਦੀ ਪੜਤਾਲ ਕਰਨ ਤੋਂ ਬਾਅਦ ਹੀ ਇਹ ਸਾਈਕਲ ਵੰਡੇ ਗਏ ਹਨ।
ਮਿੰਟਾਂ ਸਕਿੰਟਾਂ ਵਿੱਚ ਲਾਹੌਰ ਦਾ ਜਿਹੜਾ ਸੀਨ ਗੁਰੂ ਸਾਹਿਬ ਨੇ ਇਸ ਪਹਾੜੀ ਵਿੱਚ ਦਿਖਾ ਕੇ ਉਹਦਾ ਕੀਤਾ। ਇਹ ਗੁਰੂ ਪਾਤਸ਼ਾਹ ਬਾਅਦ ਵਿੱਚ ਉਹਨਾਂ ਦੇ ਸਹੁਰੇ ਸਾਹਿਬ ਜੀ, ਗੁਰੂ ਸਾਹਿਬ ਨੇ ਜਿੰਨਾ ਵੀ ਆਪਣਾ ਸਿੱਖੀ ਸੇਵਕੀ ਸੀ ਉਹਨਾਂ ਨੂੰ ਵਿਆਹ ਤੇ ਸੱਦੇ ਦਿੱਤੇ।
ਇਹ ਸਾਈਕਲ ਉਹਨਾਂ ਬੱਚੀਆਂ ਦੇ ਅਸਮਾਨ ਛੂਹਣ ਦੇ ਸੁਪਨਿਆਂ ਦੀ ਪੂਰਤੀ ਲਈ ਰਫ਼ਤਾਰ ਪ੍ਰਦਾਨ ਕਰਨ ਹਿੱਤ ਦਿੱਤੇ ਗਏ ਹਨ।
ਉਹੀ ਲਾਹੌਰ ਦਾ ਰੂਪ ਇੱਥੇ ਧਾਰਿਆ ਲੈ ਕੇ ਜੀ।
ਉਨ੍ਹਾਂ ਕਿਹਾ ਕਿ ਉਹ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਸਭ ਦਾ ਸਾਥ, ਸਭ ਦਾ ਵਿਕਾਸ ਮੰਤਰ ਤੇ ਕੰਮ ਕਰਦੇ ਹੋਏ ਆਪਣੇ ਲੋਕਾਂ ਲਈ ਸਮਰਪਿਤ ਹਨ ਤੇ ਸਿਆਸਤ ਨੂੰ ਸੇਵਾ ਦਾ ਇੱਕ ਜ਼ਰੀਆ ਮੰਨਦੇ ਹੋਏ ਕਾਰਜਸ਼ੀਲ ਹਨ।
ਜਿਹੜੀ ਉਸ ਵੇਲੇ ਗੁਰੂ ਸਾਹਿਬ ਦੇ ਆਨੰਦਗੜ੍ਹ ਜਿਹੜੇ ਕਿਲਿਆਂ ਦੀ ਹੋਂਦ ਨਹੀਂ ਸੀ ਆਈ, ਗੁਰੂ ਸਾਹਿਬ ਦੀ ਜਿਹੜੀ ਰਿਹਾਇਸ਼ ਸੀ ਉਹ ਭੋਰਾ ਸਾਹਿਬ ਹੀ ਸੀ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋ ਚੁੱਕੀ ਸੀ ਤੇ ਜਿਹੜੇ ਗੁਰੂ ਘਰ ਦੇ ਕਾਰਕੁਨ ਸੀ ਮਾਮਾ ਕਿਰਪਾਲ ਚੰਦ ਦੀ ਮਾਤਾ ਗੁਜਰੀ ਸੀ।
ਲਾਲਪੁਰਾ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ, ਖਾਸ ਕਰਕੇ ਬੇਟੀਆਂ ਵਿੱਚ ਟੈਲੈਂਟ ਦੀ ਕਮੀ ਨਹੀਂ ਹੈ, ਪਰ ਅਕਸਰ ਸੰਸਾਧਨਾਂ ਦੀ ਘਾਟ ਕਾਰਨ ਇਹ ਟੈਲੈਂਟ ਉੱਭਰ ਨਹੀਂ ਪਾਉਂਦਾ।
ਜੰਜ ਜਿਹੜੀ ਆ ਉਹ ਗੁਰੂ ਸਾਹਿਬ ਦੀ ਭੋਰਾ ਸਾਹਿਬ ਤੋਂ ਪਹੁੰਚੀ। ਪਹਿਲਾ ਪੜਾਅ ਗੁਰੂ ਸਾਹਿਬ ਦਾ ਸਹੇਲੇ ਘੋੜੇ ਗੰਗੂਵਾਲ, ਉਹ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਦਾ ਦਰਬਾਰ ਹੈ। ਉੱਥੇ ਗੁਰੂ ਸਾਹਿਬ ਨੇ ਆਪਣੇ ਬਾਬਾ ਜੀ ਦੇ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਸਥਾਨਾਂ ਤੇ ਕੜਾਹ ਪ੍ਰਸਾਦ ਦੀਆਂ ਦੇਗਾਂ ਦੇ ਕੇ ਅਰਦਾਸਾਂ ਕਰਕੇ ਫਿਰ ਗੁਰੂ ਸਾਹਿਬ ਦਾ ਜਿਹੜਾ ਸਹੁਰਾ ਸੀ ਲਾਹੌਰ ਤੋਂ ਆ ਕੇ ਬਾਸੀ ਪਿੰਡ ਵਿੱਚ ਆਪਣੀ ਰਿਹਾਇਸ਼ ਕੀਤੀ ਤੇ ਗੁਰੂ ਸਾਹਿਬਾਂ ਵਾਸਤੇ ਵੀ ਜੰਜ ਘਰ ਉੱਥੇ ਤਿਆਰ ਕੀਤਾ। ਮਿਲਣੀ ਦੀ ਰਸਮ ਮਾਮਾ ਕਿਰਪਾਲ ਚੰਦ ਨੇ ਸਿਹਰਾ ਸਾਹਿਬੇ ਕੀਤੀ ਤੇ ਸਿਹਰਾਬੰਦੀ ਵੀ ਹੋਈ ਤੇ ਹਜ਼ਾਰਾਂ ਤਾਦਾਦ ਦੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਦਾਨ ਬਖਸ਼ ਕੀਤਾ। ਜੰਜ ਇੱਥੇ ਪਹੁੰਚਣ ਤੇ ਜਲ ਦੀ ਕਮਾ ਪੇਸ਼ੀ ਨੂੰ ਮੁੱਖ ਰੱਖ ਕੇ ਸੰਗਤ ਨੇ ਸ਼ਹਿਨਸ਼ਾਹ ਅੱਗੇ ਅਰਜ਼ੋਈ ਕੀਤੀ, ਮਹਾਰਾਜ ਸੰਗਤ ਵੀ ਆਪ ਜੀ ਦੀ ਹੈ, ਜੰਜ ਵੀ ਸਭ ਕੁਝ ਆਪ ਜੀ ਦਾ ਤੇ ਕਰਨ ਕਰਨ ਯੋਗ ਹੈ, ਖੁੱਲ੍ਹੇ ਜਲ ਤੇ ਬਗੈਰ ਬੜਾ ਮੁਸ਼ਕਲ ਹੈ। ਇੱਥੇ ਆ ਕੇ ਗੁਰੂ ਸਾਹਿਬ ਨੇ ਫਿਰ ਕਰਪਾ ਬਖਸ਼ਿਆ, ਜਿਹੜਾ ਅੱਜ ਕੱਲ੍ਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੁਸ਼ੋਭਿਤ ਹੈ। ਕਰਪੇ ਦਾ ਮਤਲਬ ਹੱਥ ਵਰਗਾ ਚੌੜਾ, ਇੱਕ ਬਰਛਾ ਉੱਤੇ ਨਾਗਣੀ ਬਰਛਾ ਭਾਈ ਬਚਿੱਤਰ ਸਿੰਘ ਦਾ, ਪਰ ਇਹ ਜਿਹੜਾ ਬਰਛਾ ਇਹਦੇ ਨਾਲ ਗੁਰੂ ਸਾਹਿਬ ਨੇ ਤਿੰਨ ਧਾਰਾਂ ਗੰਗਾ, ਜਮਨਾ, ਸਰਸਵਤੀ ਆਪਣੇ ਵਿਆਹ ਦੀ ਯਾਦ ਵਿੱਚ ਆਪਣੇ ਪੰਥ ਵਾਸਤੇ ਜਿਹੜਾ ਹੈ ਤੀਰਥ ਆਪਣੇ ਖਾਲਸੇ ਨੂੰ ਬਖਸ਼ ਕੀਤਾ। ਅੱਗੇ ਘੋੜੇ ਵੱਲ ਇਸ਼ਾਰਾ ਕੀਤਾ, ਘੋੜੇ ਨੇ ਪੌੜ ਮਾਰ ਕੇ ਸਮੁੰਦਰ ਦਾ ਜਲ ਕੱਢਿਆ। ਇਹ ਇੱਕ ਸਾਡੇ ਵਾਸਤੇ ਇੱਕ ਨਸੀਹਤ ਹੈ ਵੀ ਜਿਹੜੇ ਸਤਿਗੁਰ ਆਪਣੇ ਘੋੜਿਆਂ ਪਾਸੋਂ ਜਲ ਕਢਾ ਸਕਦੇ, ਜੇ ਗੁਰਸਿੱਖ ਆਪਣੇ ਕਰਮ ਧਰਮ ਤੇ ਪੂਰਾ ਕਿਆ ਕੁਝ ਨਹੀਂ ਕਰ ਸਕਦਾ ਜਾਂ ਕਿਆ ਕੁਝ ਨਹੀਂ ਹੋਇਆ। ਪਾਸਟ ਟਾਈਮ ਵਿੱਚ ਸ੍ਰੀ ਬਾਬਾ ਦੀਪ ਸਿੰਘ, ਉਹ ਵੀ ਗੁਰੂ ਸਾਹਿਬ ਦੇ ਪੂਰਨ ਖਾਲਸ ਰੂਪ ਸੀ, ਜਿਨ੍ਹਾਂ ਨੇ ਜੋ ਕਥਨੀ ਕੀਤੀ ਕਰਕੇ ਦਿਖਾਈ। ਅੱਜ ਜੇ ਗੁਰੂ ਸਾਹਿਬਾਂ ਦੀ ਸਾਡੇ ਸਿੰਘਾਂ ਦੇ ਅਜੀ ਇਨਾਇਤ ਧਰਮ ਦੀ ਜਿਹੜੇ ਦੇਹਧਾਰੀ ਹੈ ਸਾਡੀ ਕੌਮ ਦੇ ਉੱਤੇ ਹੋਰ ਭਾਰੂ ਹੋ ਜਾਂਦੇ। ਇਸ ਸਥਾਨ ਤੇ ਗੁਰੂ ਸਾਹਿਬ ਦਾ ਜਿਹੜਾ ਆਨੰਦ ਕਾਰਜ ਦੀ ਰਸਮ ਮਾਤਾ ਜੀਤ ਕੌਰ ਦੇ ਨਾਲ ਜਿਹੜੇ ਲਾਵਾਂ ਫੇਰਿਆਂ ਦੀ ਜਿਹੜੀ ਹੈ ਸੇਵਾ, ਉਹ ਭਾਈ ਰੂਪਾ ਜੀ ਦੇ ਅੰਸ਼ ਬੰਸ ਵਿੱਚੋਂ ਹੋਈ, ਜਿਹਦੇ ਹੁਣ ਵੀ ਸਾਡੇ ਲੰਗਰ ਵਿੱਚ ਉਹਨਾਂ ਨੇ ਵੀ ਆਪਣੇ ਬਜ਼ੁਰਗਾਂ ਦੇ ਪਿਛੋਕੜ ਨੂੰ ਮੁੱਖ ਰੱਖ ਕੇ ਹਰ ਸਾਲ ਇਹ ਅਖੰਡ ਪਾਠ ਕਰਾਵੇ ਤੇ ਮਠਿਆਈਆਂ ਦਾ ਵੀ ਲੰਗਰ, ਤਖਤ ਕੇਸਗੜ੍ਹ ਸਾਹਿਬ ਵੀ ਉਹਨਾਂ ਦਾ ਲੰਗਰ ਹੁੰਦਾ। ਉਹ ਪਰਿਵਾਰ ਨੂੰ ਫਿਰ ਆਪਣੇ ਇਸ ਬਜ਼ੁਰਗਾਂ ਦੀ ਇਸ ਸੇਵਾ ਨੂੰ ਮੁੱਖ ਰੱਖ ਕੇ ਉਹਨਾਂ ਆਪਣੇ ਵਿਰਸੇ ਨੂੰ ਜਾਗਰਤ ਕੀਤਾ। ਹਰ ਸਾਲ ਬਸੰਤ ਪੰਚਮੀ ਦਾ ਮੇਲਾ ਇਸ ਵੇਲੇ ਪ੍ਰਤੱਖ ਨੂੰ ਪ੍ਰਮਾਣ ਨਹੀਂ ਹੈ, ਪਰ ਕੁਛ ਪ੍ਰਸ਼ਾਸਨ ਦੀ ਅਣਗਹਿਲੀ ਅਣਗੌਲੀ ਕਰਕੇ ਜਿੰਨੀ ਸੰਗਤ ਦੀ ਆਮਦਨ ਹੈ, ਆਮਦਰਫ ਹੈ, ਉਹਨਾਂ ਇੱਥੇ ਨਾ ਰਿਹਾਇਸ਼ ਦਾ ਪ੍ਰਬੰਧ ਹੈ ਨਾ ਪਾਰਕਿੰਗ ਦਾ। ਪਰ ਫਿਰ ਵੀ ਜਿਹੜੇ ਲੋਕਲ ਦਰਦਮੰਦ ਹੈ ਆਪਣੇ ਵੱਲੋਂ ਦਿਨ ਰਾਤ ਜਿਹੜੇ ਪਰਿਵਾਰ ਜੁੜੇ ਹੋਏ, ਜਿਹੜੇ ਕਿ ਉਹ ਵੱਧ ਤੋਂ ਵੱਧ ਜਿਹੜੇ ਇਸ ਵੇਲੇ ਸੰਗਤ ਦੀ ਜਿਹੜੀ ਪਾਰਕਿੰਗ ਵਾਸਤੇ ਪੱਧਰ ਭਰਾਈ ਵਾਸਤੇ ਲੱਗਿਆ ਹੈ। ਤੇ ਬਾਕੀ ਵੱਧ ਕਰਕੇ ਪਿੰਡ ਮਜਾਰੀ ਦਾ ਜਿਹੜਾ ਇਸ ਸਥਾਨ ਦੇ ਨਾਲ ਮੁੱਢ ਤੋਂ ਹੀ ਲਗਾਅ ਹੈ, ਜਿਹੜਾ ਹਰ ਵੇਲੇ ਤਤ ਪਰ ਤਤ ਜਿਹੜਾ ਆਪਣੇ ਸੇਵਾ ਦੇ ਵਿੱਚ ਤਨੋਂ ਮਨੋਂ ਧਨੋਂ ਜੁੜਿਆ ਰਹਿੰਦਾ ਹੈ। ਤੇ ਇਸ ਵੇਲੇ ਸੰਗਤ ਦੀ ਆਮਦ ਪੂਰੇ ਜੋਰਾਂ ਸ਼ੋਰਾਂ ਵਿੱਚ ਇਹਦੇ ਅਖੰਡ ਪਾਠ ਚੱਲ ਰਹੇ, ਲੋਕਲ ਲੰਗਰ ਵੀ ਹੈ, ਬਾਹਰ ਦੀ ਸੰਗਤ ਮਾਝੇ ਦੀ ਵੀ ਪਹੁੰਚੀ ਹੋਈ ਹੈ। ਗੁਰੂ ਸਾਹਿਬ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ। ਸ਼੍ਰੋਮਣੀ ਕਮੇਟੀ ਦੇ ਵੀ ਜਿੰਨਾ ਹੈ ਉਹਨਾਂ ਦਾ ਦਾਇਰਾ, ਉਹ ਵੀ ਪੂਰੇ ਨਾਲ ਸਹਿਯੋਗ ਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਟਾਰਟ ਕਰੀ।
ਇਹ ਸੰਤ ਬਾਬੇ ਸੇਵਾ ਸਿੰਘ ਕਿਲ੍ਹਾ ਆਨੰਦਗੜ੍ਹ ਦੇ ਜਿਹੜੇ ਸਾਡੇ ਮੁਖੀ ਹੈ, ਉਹਨਾਂ ਦਾ ਜਨਮ ਭੂਮੀ ਨੌਰਾ ਜੀ ਬੰਗਿਆਂ ਦੇ ਲਾਗੇ। ਹਰ ਸਾਲ ਜਿਹੜੇ ਮਠਿਆਈ ਹੈ ਉਹ ਉੱਥੋਂ ਹੀ ਤਿਆਰ ਹੋਣੀ ਸ਼ੁਰੂ ਹੋ ਜਾਂਦੀ ਹੈ, ਉੱਥੋਂ ਤਿਆਰ ਹੋ ਕੇ ਫਿਰ ਭੋਗ ਜਿਹੜਾ ਇੱਥੇ ਲੱਗਦਾ ਜੀ। ਮਾਝੇ ਦੇ ਚਾਰ ਸਵੇਰ ਤੱਕ ਦੁੱਧ ਇਕੱਠਾ ਹੋ ਗਿਆ, ਖੋਏ ਦਾ ਵੀ ਤੇ ਹੋਰ ਜਿੰਨੀਆਂ ਵਸਤਾਂ ਜਿਹੜੀਆਂ ਸੰਗਤ ਐ ਦਿਨ ਰਾਤ ਉੱਥੇ ਬੜੀ ਸ਼ੁੱਧਤਾ ਦੇ ਨਾਲ ਲੰਗਰ ਦੀ ਮਠਿਆਈ ਦੀ ਤਿਆਰੀ ਕਰਦੇ ਨੇ। ਤੇ ਭੋ
ਕਿੰਨੇ ਕਿੰਨੇ ਤਰ੍ਹਾਂ ਦੀ ਮਠਿਆਈ ਹੈ, ਕੀ ਖਾਸੀਅਤ ਹੈ ਮਠਿਆਈ ਦੀ? ਕਿਉਂਕਿ ਸੁਣਿਆ ਵੀ ਪੰਦਰਾਂ ਵੀਹ ਮਹੀਨੇ ਤੱਕ ਜਿਹੜੀ ਹੈ ਵਿਦੇਸ਼ ਤੱਕ ਵੀ ਜਾਂਦੀ ਹੈ।
ਇਹ ਚਲੋ ਜਦ ਪਹਿਲੇ ਜਾਮੇ ਦਾ ਬਾਬੇ ਬੁੱਢਣ ਸਾਹਿਬ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਦੁੱਧ ਦੀ ਜਿਹੜੀ ਹੈ ਜੀ ਅਮਾਨਤ ਦਿੱਤੀ ਵੀ ਛੇਵੇਂ ਜਾਮੇ 'ਚ ਲਵਾਂਗੇ, ਹੈ ਜੀ, ਉਸ ਵੇਲੇ ਕਿਹੜੇ ਫਰਿੱਜ ਤੇ ਜੀ। ਉਹ ਜਿਹੜੀ ਮਠਿਆਈ ਹੈ ਸੁੱਧਤਾ ਨਾਲ ਹੁੰਦੀ ਹੈ, ਇਸ਼ਨਾਨ ਕਰਕੇ ਅਰਦਾਸ ਬੇਨਤੀ ਨਾਲ ਜਿਹੜਾ ਇਹ ਹੁੰਦੇ ਉਹ ਫਿਰ ਕਦੇ ਨਾ ਉਹਦੇ ਵਿੱਚ ਸਤਿਗੁਰੂ ਦੀ ਪੂਰੀ ਜਿਹੜੀ ਨਾ ਸੱਚੀ ਪਦਾਰਥਾਂ ਵਾਲਾ ਆਨੰਦ ਆਉਂਦਾ ਹੈ। ਹਾਂਜੀ, ਸਪਿਰਚੁਅਲ ਜਿਹੜੀ ਆਨੰਦ ਹੁੰਦਾ ਨਾ ਜੀ, ਉਹ ਨਿਆਰੇ ਹੁੰਦਾ ਜੀ।
ਨਗਰ ਕੀਰਤਨ ਦੇ ਸ਼ੁਰੂਆਤ ਵੇਲੇ ਸੰਗਤ ਕਾਫੀ ਘੱਟ ਹੁੰਦੀ ਸੀ, ਹੁਣ ਕਿੰਨੀ ਕੁ ਸੰਗਤ ਹੋ ਜਾਂਦੀ? ਪੂਰੇ ਪੰਜਾਬ ਵਿੱਚ ਕਿੰਨੀ ਕੁ ਸੰਗਤ ਇੱਥੇ ਨਤਮਸਤਕ ਹੁੰਦੀ?
ਕਾਊਂਟਿੰਗ ਨਹੀਂ ਕੀਤੀ, ਪਰ ਹੁਣ ਗੱਡੀ ਦੇ ਕਈ ਵਾਰ ਤਾਂ ਜਿਹੜਾ ਗੰਗੂਵਾਲ ਦਾ ਚੈੱਕ ਪੋਸਟ ਉੱਥੇ ਤਾਂ ਪਹਿਲੇ ਸਾਲ ਵੀ ਜਾਮ ਲੱਗ ਗਿਆ ਸੀ, ਪਰ ਇਹ ਵੀ ਹੁਣ ਪਾਰਕਿੰਗ ਵਾਸਤੇ ਇੰਨੀ ਖੁੱਲੀ ਡੁੱਲੀ ਜਗ੍ਹਾ ਨਹੀਂ ਹੈ ਕਿ ਨਾ ਪ੍ਰਸ਼ਾਸਨ ਇਸ ਵੱਲ ਉਹ ਤਾਂ ਹੀ ਕਰਨਗੇ ਜੇ ਸਾਨੂੰ ਪਿਆਸ ਲੱਗੂਗੀ ਤਾਂ ਹੀ ਸਾਨੂੰ ਪਾਣੀ ਮਿਲਣਾ ਜੀ। ਇਸ ਵੇਲੇ ਐਡਜੈਕਟਿਵ ਪਬ ਜਿਹੜੇ ਸ਼੍ਰੋਮਣੀ ਕਮੇਟੀ ਕੋਲ ਹੈ ਜੀ, ਉਹਨਾਂ ਦਾ ਬਣਦਾ ਜੀ। ਹੁਣ ਕਾਰ ਸੇਵਾ ਵਾਲੇ ਜਿਹੜੇ ਆ ਉਹ ਤਾਂ ਜਿੱਥੇ ਤੱਕ ਵੀ ਸੰਗਤ ਦੇ ਸਹਿਯੋਗ ਨਾਲ ਮਾਇਆ ਖਰਚ ਸਕਦੇ ਆ, ਪਰ ਆ ਜਿਹੜਾ ਇਸ ਵੇਲੇ ਮੌਕੇ ਦੀ ਜਵਾਬ ਤਲਬੀ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਦੀ ਹੋਣੀ ਚਾਹੀਦੀ ਹੋਏਗਾ ਜੀ। ਠੀਕ ਹੈ, ਆਪਣੇ ਜਿੰਨੇ ਜੋਗੇ ਹੈ, ਪਰ ਜੋ ਮੌਕੇ ਦੇ ਲਿਹਾਜ਼ ਨਾਲ ਸੰਗਤ ਦੀ ਗੈਦਰਿੰਗ ਹਿਸਾਬ ਜਿਹੜਾ ਹੁੰਦਾ ਉਹਦਾ ਫਿਰ ਜ਼ਰੂਰੀ ਹੈ ਜੀ। ਔਰ ਉਹਨਾਂ ਪਰ ਡਿਪੈਂਡ ਕਰਦਾ, ਕਿਉਂਕਿ ਇਸ ਵੇਲੇ ਐਡਜੈਕਟਿਵ ਆਫ ਸ਼੍ਰੋਮਣੀ ਕਮੇਟੀ ਕੋਲ ਹੈ ਜੀ, ਉਹ ਉਹੀ ਗੌਰਮੈਂਟ ਦੇ ਨਾਲ ਸਿੱਧਾ ਆਪਣਾ ਸੰਪਰਕ ਕਰ ਸਕਦੇ ਨੇ। ਕਿ ਹੁਣ ਜਿੱਦਾਂ ਵੀ ਹੋਰ ਮੇਲੇ ਲੱਗਦੇ, ਗੌਰਮੈਂਟ ਸਾਰੇ ਬਿਜਲੀ ਦੇ ਸਾਰੇ ਪਾਸੇ ਪ੍ਰਬੰਧ ਆਉਂਦੇ, ਨੈਣਾ ਦੇਵੀ ਦਾ ਮੇਲਾ ਲਾ ਕਿੰਨੇ ਚਿਰ ਸਾਰਿਆਂ ਨੂੰ ਇਕੱਠੇ ਕਰ ਲੈਂਦੇ, ਪਰ ਹੁਣ ਪਿਆਸ ਹੋਊਗੀ ਤਾਂ ਹੀ ਪਾਣੀ ਮਿਲਣਾ ਜੀ। ਹਾਂਜੀ।